ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰਾ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 95016 34323, 95016 34323। ਅੱਜ ਆਪਾਂ ਵੀਰ ਕੋਲ ਆਇਆ, ਝੋਟੀ ਆ, ਦੂਜਾ ਸੂਆ, ਇਹਦੇ ਬਾਰੇ ਨੌਲੇਜ ਲੈ ਕੇ ਦੱਸਦੇ ਆ।
ਚੋਤੀ ਕਹਿ ਦੱਸ ਦਿਓ ਵਿੱਚ।
ਹਾਂਜੀ।
ਚੋਈ ਵੀ ਆ ਵੀ।
ਹਾਂ, ਕੋਈ ਗੱਲ ਨਹੀਂ। ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਰਾਜਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
Mobile number?
86999 84464।
ਇਹ ਝੋਟੀ ਆਪਣੀ ਕਿਹੜਾ ਸੂਆ?
ਇਹ ਦੂਜਾ ਸੂਆ ਜੀ ਝੋਟੀ। ਚੌਥਾ ਦਿਨ ਅੱਜ ਸੂਈ ਨੂੰ ਹੋਇਆ, ਐਤਵਾਰ ਨੂੰ ਸੂਈ ਸੀ।
ਹਾਂਜੀ।
10 ਕਿਲੋ ਦੁੱਧ ਜਮਾ ਤਿਆਰ ਆ ਜੀ, ਕੰਡੇ ਵਾਲਾ।
ਦੁੱਧ ਤਿਆਰ ਆ?
ਹਾਂ, ਜਮਾ।
ਤੁਹਾਡੇ ਹਿਸਾਬ ਨਾਲ ਕਿੰਨਾ ਕਰਿਆ ਉਹ ਦੁੱਧ?
ਦੁੱਧ 13-14 ਕਿਲੋ ਦੀ ਉਮੀਦ ਹੈਗੀ ਹੈ ਜੀ।
ਹੈਗੀ?
ਹਾਂ, ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਹੈ ਜਿੰਨੀ ਵੀ। ਬਾਕੀ ਕੋਈ ਵੀ ਵੀਰ ਆ ਆ ਕੇ ਦੋ ਡੰਗ ਚੋ ਸਕਦਾ ਵਾ।
ਹਾਂ, ਬਾਕੀ ਵੀਰ ਕਹਿੰਦੇ ਹੁਣ ਇਸ ਟਾਈਮ ਇਹਦੀ ਚੁਆਈ ਹੋਈ ਵੀ ਆ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਵੀਰਾਂ ਨੇ ਟਾਈਮ ਤਾਂ ਪਹਿਲਾਂ ਦਿੱਤਾ ਸੀ। ਤੇ ਬਾਕੀ ਝੋਟੀ ਖੁੰਝੀ ਕਿਸੇ ਪਾਸੋਂ ਨਹੀਂ, ਸਿੰਗਾਂ ਤੋਂ ਨਹੀਂ ਖੁੰਝੀ। ਬਾਕੀ ਸੇਵਾ ਵੀਰਾਂ ਦੀ ਬਹੁਤ ਆ। ਪਤਲੀ ਪੂਛ ਦੀ ਆ, ਪਤਲੇ ਪਿੰਡੇ ਦੀ ਆ। ਬਾਕੀ ਥਣ ਲੇਵਾ ਚਾਰ ਹੀ ਥਣ ਤੇ ਥਣ ਵੀ ਮੁੱਠੇ ਵਾਲਾ ਲੱਗਿਆ ਵਾ। ਵੱਡੀ ਗੱਲ ਹੁੰਦੀ ਆ ਪਸ਼ੂ ਦੀ ਸੀਲ ਦੀ।
ਹਾਂ, ਠੰਡੀ ਸੀਲ ਬਹੁਤ ਜ਼ਿਆਦਾ ਹੈ।
ਠੰਡੀ ਸੀਲ ਬਹੁਤ ਆ। ਜਿੱਦਾਂ ਹੁਣ ਆਪਾਂ ਕੈਮਰਾ ਘੁਮਾਈ ਜਾਂਦੇ ਆ, ਕੋਈ ਪਰਵਾਹ ਨਹੀਂ, ਆਰਾਮ ਨਾਲ ਖੜੀ ਆ। ਇਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਪਹਿਲਾਂ ਹੀ ਮੈਂ ਦੱਸਦਾ ਹੁੰਦਾ ਵੀ ਸਾਰੀ ਵੀਡੀਓ ਦੇਖਿਆ ਕਰੋ, A ਤੋਂ ਲੈ ਕੇ Z ਤੱਕ ਦੇਖ ਕੇ ਫਿਰ ਫੋਨ ਲਾਇਆ ਕਰੋ, ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਪਤਾ ਲੱਗ ਜੇ ਥਣਾਂ ਦੀ, ਪਿੰਡੇ ਦੀ, ਸਿੰਗਾਂ ਦੀ। ਤੇ ਬਾਕੀ ਵੀਰ ਵੇਚਣ ਵਾਲਾ ਜਿਹੜਾ ਕੋਈ ਦੱਸਦਾ, ਤੇ ਇਹਨਾਂ ਵੀਰਾਂ ਕੋਲੋਂ ਪਹਿਲਾਂ ਵੀ ਆਉਣਾ, ਸੱਚੀ ਗੱਲ ਹੀ ਦੱਸਦੇ ਜਾਣੇ ਇੱਦਾਂ ਬਹੁਤਾ।
ਬਾਕੀ ਘਰੇ ਪਾਲ ਕੇ ਵੇਚਦੇ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈ।
ਘਰੇ ਝੋਟੀਆਂ ਕੇ ਪਾਲ ਕੇ ਵੇਚਦੇ ਵਿੱਚੋਂ ਉਹ ਦੁੱਧ ਤੇ ਲਾਈਆਂ ਹੋਈਆਂ ਵੀ ਇੱਕ ਚੋਂ ਇੱਕ ਦੀ ਕੱਢ ਦਿੰਦੇ ਹੁਣ ਵੱਧ ਮੱਝਾਂ ਹੋ ਗਈਆਂ। ਤੋਰ ਕੇ ਦਿਖਾਓ ਵੀਰ ਜੀ। ਬਾਕੀ ਤੁਹਾਡੀ ਝੋਟੀ ਤੁਹਾਨੂੰ ਦਿਸੀ ਜਾਂਦੀ ਆ ਵੀ ਸਮੀ ਪਲੀ ਆ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ 95016 34323, 95016 34323। ਮੋੜ ਲਿਓ। ਬਾਕੀ ਝੋਟੀ ਦਾ ਕੱਦ ਕਾਠ ਫੁੱਲ ਆ, ਵੇਲ ਲੰਬੀ ਆ, ਕੈਮਰੇ 'ਚ ਮਸਾਂ ਹੀ ਆਉਂਦੀ ਆ।
ਬਾਕੀ ਹੁਣ ਵੀਰ ਦੱਸਦਾ ਵੀ 4 ਦਿਨ ਹੀ ਹਲੇ ਸੂਈ ਨੂੰ ਹੋਇਆ, 10 ਲੀਟਰ ਦੁੱਧ ਤਿਆਰ ਆ ਹੁਣ। 10 ਲੀਟਰ ਕਿਹਾ ਨਾ ਬਾਈ ਜੀ?
ਹਾਂ ਜੀ ਹਾਂ, ਜਮਾ 10।
ਤੇ ਬਾਕੀ 13-14 ਲੀਟਰ ਕਹਿੰਦੇ ਆ ਬਾਈ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲੇ ਨੇ?
ਪਹਿਲੇ ਸੂਏ ਦਾ 10 ਕਿਲੋ ਦਿੱਤਾ ਗਾ ਜੀ। 10 11 ਹਾਂ।
10 ਕਿਲੋ ਦਿੱਤਾ? ਹਾਂ, ਫਿਰ ਦੇਊ 12-13 ਕਿਲੋ ਤਾਂ ਆਰਾਮ ਨਾਲ ਦੇਊਗੀ।
ਹਾਂ ਜੀ।
ਬਾਕੀ ਚੰਗੀ ਚੀਜ਼ ਮਿਲਦੀ ਨਹੀਂ ਵੀਰ ਜੀ, ਤਸੱਲੀ ਵਾਲੀ ਚੀਜ਼ ਆ। ਨਹੀਂ ਜੀ, ਇੱਕ ਵਾਰੀ ਆਪਣਾ ਨਾਮ ਤੇ ਐਡਰੈਸ ਫਿਰ ਦੱਸ ਦਿਓ ਉੱਥੇ। ਚਲ ਇੱਥੇ ਖੜ੍ਹ ਜਾਓ।
ਨਾਮ ਰਾਜਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
86999 84464 ਜੀ।
ਹਾਂ, ਵੀਰਾਂ ਦਾ ਨੰਬਰ ਲਾਵਾਂਗੇ ਸਕਰੀਨ ਦੇ ਹੇਠਾਂ, ਨਾਲ ਤਾਂ ਲੋਕੇਸ਼ਨ ਦਾ ਪਤਾ ਹੋ ਜਾਂਦਾ। ਬਾਕੀ ਆਪਦਾ ਸੌਦਾ ਕਰਕੇ ਪੈਸੇ ਝੋਟੀ ਤੇ ਲੱਗੀ ਜਾਂਦੇ ਆ ਬਾਈ ਕਹਿੰਦੇ ਬਹੁਤ। ਕੋਈ ਵੀਰ ਐਵੇਂ ਕੋਈ ਕਹਿੰਦੇ ਲੱਖ ਤੋਂ ਉੱਪਰ ਮਿਲੂਗੀ, ਘੱਟ ਵਾਲਾ ਕੋਈ ਫੋਨ ਨਾ ਕਰੇ ਜੀ ਕਹਿੰਦੇ। ਤੁਸੀਂ ਦੇਖਣਾ ਜਾਂ ਬਾਕੀ ਮਿਲਦਾ ਨਹੀਂ। ਹੁਣ ਚੋਈ ਕਰਕੇ ਥੋੜਾ ਜਿਹਾ ਲੇਵਾ ਘੱਟ ਦਿਖਾਉਂਦੀ ਆ। ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਬਾਈਆਂ ਨਾਲ ਕਨੈਕਟ ਕਰ ਲਓ, ਤਾਂ ਲੋਕੇਸ਼ਨ ਦਾ ਪਤਾ ਕਰ ਲਓ ਤੇ ਨਾਲੇ ਆਪਦੀ ਰੇਟ ਕਰਕੇ ਫਿਰ ਤੁਰਿਓ। ਚੰਗਾ ਚੰਗਾ ਜਾਨਵਰ ਕੋਈ ਪਤਾ ਨਹੀਂ ਹੁੰਦਾ, ਪਤਾ ਨਹੀਂ ਪਹਿਲੇ ਹੀ ਫੋਨ ਤੇ ਵਿਕ ਜੇ। ਫੋਨ ਤੇ ਗੱਲਬਾਤ ਕਰਕੇ ਆਪਦੀ। ਓਕੇ ਬਾਈ, ਸਤਿ ਸ਼੍ਰੀ ਅਕਾਲ।